ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਸਤਸੰਗ ਵਿੱਚ ਜ਼ਿਆਦਾ ਸਮਾਂ ਨਹੀਂ ਬੈਠਾ ਜਾਂਦਾ, ਸਾਡੇ ਕੋਲ ਚੌਂਕੜੀ ਨਹੀਂ ਮਾਰੀ ਜਾਂਦੀ, ਅਸੀਂ ਆਪਣੇ ਘਰ ਵਿੱਚ ਵੀ ਜ਼ਿਆਦਾ ਸਮਾਂ ਬੈਠ ਕੇ ਬਾਣੀ ਨਹੀਂ ਪੜ੍ਹ ਸਕਦੇ, ਜ਼ਿਆਦਾ ਸਮਾਂ ਅਸੀਂ ਗੁਰਦੁਆਰੇ ਵਿੱਚ ਵੀ ਨਹੀਂ ਬੈਠ ਸਕਦੇ, ਤਾਂ ਉਹ ਲੋਕ ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਸੁਣ ਲੈਣ। ਵੀਡੀਓ ਨੂੰ ਐਂਡ ਤੱਕ ਸੁਣਨਾ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਗੁਰਬਾਣੀ ਦੀ ਸਾਡੇ ਜੀਵਨ ਵਿੱਚ ਕਿੰਨੀ ਅਹਿਮੀਅਤ ਹੈ। ਇੱਕ ਨਗਰ ਵਿੱਚ ਇੱਕ ਮਹਾਂਪੁਰਖ ਸੰਤ ਰਹਿੰਦੇ ਸਨ ਤੇ ਉਹ ਹਮੇਸ਼ਾ ਹੀ ਲੋਕਾਂ ਦੀ ਮਦਦ ਕਰਦੇ ਤੇ ਕਦੇ ਵੀ ਕਿਸੇ ਨੂੰ ਕਿਸੇ ਚੀਜ਼ ਦੀ ਜਾਂ ਕਿਸੇ ਕੰਮ ਦੀ ਜ਼ਰੂਰਤ ਹੁੰਦੀ ਤਾਂ ਹਮੇਸ਼ਾ ਹੀ ਉਸ ਮਹਾਂਪੁਰਖ ਕੋਲ ਆਉਂਦੇ, ਕਿਉਂਕਿ ਪਤਾ ਸੀ ਕਿ ਉਹ ਮਹਾਂਪੁਰਖ ਸੰਤ ਕਦੇ ਕਿਸੇ ਨੂੰ ਕਿਸੇ ਚੀਜ਼ ਤੋਂ ਨਾ ਨਹੀਂ ਕਰਦੇ। ਤਾਂ ਇੱਦਾਂ ਹੀ ਇੱਕ ਵਾਰੀ ਉਸ ਨਗਰ ਵਿੱਚ ਇੱਕ ਸੇਠ ਆ ਗਿਆ ਜੋ ਕਿ ਵਪਾਰੀ ਸੀ ਤੇ ਉਹ ਆਪਣਾ ਸਮਾਨ ਇੱਕ ਨਗਰ ਤੋਂ ਦੂਜੇ ਨਗਰ ਤੱਕ ਲਿਜਾਂਦਾ ਰਹਿੰਦਾ ਸੀ। ਤੇ ਇੱਕ ਦਿਨ ਉਸ ਕੋਲੋਂ ਕਾਫੀ ਕੀਮਤੀ ਸਮਾਨ ਸੀ, ਉਸ ਨੇ ਆਪਣੇ ਨਗਰ ਵਾਪਸ ਜਾਣਾ ਸੀ ਤੇ ਰਸਤੇ ਵਿੱਚ ਇੱਕ ਜੰਗਲ ਪੈਂਦਾ ਸੀ। ਉਸ ਨੂੰ ਡਰ ਸੀ ਕਿ ਇੰਨਾ ਕੀਮਤੀ ਸਮਾਨ ਲੈ ਕੇ ਮੈਂ ਜੰਗਲ ਵਿੱਚੋਂ ਦੀ ਇਕੱਲਾ ਕਿਵੇਂ ਜਾਵਾਂਗਾ। ਤਾਂ ਉਸ ਨੇ ਉਸ ਨਗਰ ਦੇ ਵਾਸੀਆਂ ਨੂੰ ਬੇਨਤੀ ਕੀਤੀ, ਥਾਈਂ ਥਾਈਂ ਜਾ ਕੇ ਕਿਹਾ ਕਿ ਮੇਰੇ ਨਾਲ ਚੱਲੋ, ਮੈਨੂੰ ਜੰਗਲ ਦਾ ਰਸਤਾ ਪਾਰ ਕਰਵਾ ਦਿਓ, ਮੇਰੇ ਕੋਲ ਬਹੁਤ ਹੀ ਕੀਮਤੀ ਸਮਾਨ ਹੈ ਤੇ ਮੈਂ ਮੂੰਹ ਮੰਗੀ ਤੁਹਾਨੂੰ ਮਾਇਆ ਦੇਵਾਂਗਾ। ਪਰ ਕੋਈ ਵੀ ਉਸ ਨਾਲ ਜਾਣ ਲਈ ਤਿਆਰ ਨਾ ਹੋਇਆ। ਲੋਕ ਕਹਿਣ ਲੱਗੇ ਕਿ ਸਾਨੂੰ ਤੂੰ ਮੂੰਹ ਮੰਗੀ ਮਾਇਆ ਤਾਂ ਦੇ ਦੇਵੇਂਗਾ, ਜਦ ਅਸੀਂ ਉਸ ਮਾਇਆ ਨੂੰ ਵਰਤਣ ਜੋਗੇ ਰਹੇ ਹੀ ਨਾ ਤਾਂ ਉਸ ਮਾਇਆ ਦਾ ਫਾਇਦਾ ਹੀ ਕੀ? ਤਾਂ ਫਿਰ ਕਿਸੇ ਇੱਕ ਨੇ ਉਸ ਨੂੰ ਕਿਹਾ ਕਿ ਉਸੇ ਹੀ ਨਗਰ ਵਿੱਚ ਇੱਕ ਮਹਾਂਪੁਰਖ ਸੰਤ ਰਹਿੰਦੇ ਨੇ, ਉਹਨਾਂ ਕੋਲ ਚਲਿਆ ਜਾ, ਉਹ ਹਮੇਸ਼ਾ ਹਰ ਇੱਕ ਦੀ ਮਦਦ ਕਰਦੇ ਨੇ। ਤਾਂ ਉਹ ਸੇਠ ਜਦ ਮਹਾਂਪੁਰਖ ਦੀ ਝੌਂਪੜੀ ਵਿੱਚ ਪਹੁੰਚਿਆ ਤਾਂ ਮਹਾਂਪੁਰਖ ਨੂੰ ਜਾ ਕੇ ਕਹਿੰਦਾ ਕਿ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਤਾਂ ਮਹਾਂਪੁਰਖ ਉਹਨੂੰ ਬਿਠਾਉਂਦੇ ਨੇ ਤੇ ਕਹਿੰਦੇ ਨੇ ਕਿ ਪਹਿਲਾਂ ਜਲ ਛਕ। ਜਲ ਛਕਾ ਕੇ ਕਹਿੰਦੇ ਨੇ ਕਿ ਦੱਸ ਹੁਣ ਕੀ ਗੱਲ ਹੈ? ਤਾਂ ਸੇਠ ਸਾਰੀ ਗੱਲ ਦੱਸਦਾ ਕਿ ਮੈਂ ਵਪਾਰੀ ਹਾਂ, ਮੇਰੇ ਕੋਲ ਅੱਜ ਕੀਮਤੀ ਸਮਾਨ ਹੈ ਤੇ ਮੈਨੂੰ ਹਨੇਰਾ ਹੋ ਗਿਆ ਤੇ ਮੈਨੂੰ ਜੰਗਲ ਦਾ ਰਸਤਾ ਪਾਰ ਕਰਵਾ ਦਿਓ, ਮੇਰੇ ਨਾਲ ਜਾਣ ਲਈ ਕੋਈ ਵੀ ਤਿਆਰ ਨਹੀਂ ਹੈ, ਤਾਂ ਤੁਸੀਂ ਮੇਰੇ ਨਾਲ ਚੱਲੋ। ਤਾਂ ਮਹਾਂਪੁਰਖ ਉਸ ਦੀ ਗੱਲ ਸੁਣ ਕੇ ਉਸ ਨੂੰ ਉਸੇ ਵੇਲੇ ਹੀ ਹਾਂ ਕਰ ਦਿੰਦੇ ਨੇ ਕਿ ਅਸੀਂ ਤੇਰੇ ਨਾਲ ਚੱਲਾਂਗੇ। ਤਾਂ ਸੇਠ ਕਹਿੰਦਾ ਹੈ ਕਿ ਤੁਸੀਂ ਮੂੰਹ ਮੰਗੀ ਮਾਇਆ ਮੇਰੇ ਤੋਂ ਲੈ ਸਕਦੇ ਹੋ। ਤਾਂ ਸੰਤ ਕਹਿੰਦੇ ਨੇ ਕਿ ਸੇਠਾ, ਸਾਨੂੰ ਮੂੰਹ ਮੰਗੀ ਮਾਇਆ ਨਹੀਂ ਚਾਹੀਦੀ, ਸਾਨੂੰ ਕੁਝ ਹੋਰ ਚਾਹੀਦਾ ਹੈ। ਤਾਂ ਸੇਠ ਕਹਿੰਦਾ ਹੈ ਕਿ ਦੱਸੋ ਕੀ ਚਾਹੀਦਾ, ਮੈਂ ਉਹੀ ਦੇ ਦਿਆਂਗਾ। ਤਾਂ ਮਹਾਂਪੁਰਖ ਕਹਿੰਦੇ ਨੇ ਕਿ ਜਦੋਂ ਅਸੀਂ ਰਸਤਾ ਲੰਘ ਰਹੇ ਹੋਵਾਂਗੇ, ਜਾਂ ਤਾਂ ਤੂੰ ਰੱਬ ਦੀ ਕੋਈ ਮੈਨੂੰ ਕਥਾ ਸੁਣਾ ਦੇਵੀਂ, ਜਾਂ ਮੈਂ ਤੈਨੂੰ ਰੱਬ ਦੀ ਕੋਈ ਕਥਾ ਸੁਣਾਵਾਂਗਾ ਤਾਂ ਤੂੰ ਸੁਣਦਾ ਜਾਵੀਂ। ਤਾਂ ਸੇਠ ਨੇ ਤਾਂ ਕਦੇ ਰੱਬ ਦਾ ਨਾਂ ਲਿਆ ਹੀ ਨਹੀਂ ਸੀ ਤੇ ਨਾ ਹੀ ਕਦੇ ਰੱਬ ਦੀਆਂ ਗੱਲਾਂ ਸੁਣੀਆਂ। ਤਾਂ ਉਹ ਇਸ ਗੱਲ ਲਈ ਮੰਨ ਗਿਆ। ਮਹਾਂਪੁਰਖ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਰੱਬ ਦੀ ਕਥਾ ਸੁਣਾਇਓ ਤੇ ਮੈਂ ਸੁਣਦਾ ਜਾਵਾਂਗਾ। ਇਹ ਗੱਲ ਕਰਕੇ ਮਹਾਂਪੁਰਖ ਤੇ ਸੇਠ ਉੱਥੋਂ ਚੱਲ ਪੈਂਦੇ ਨੇ। ਤਾਂ ਰਸਤੇ ਵਿੱਚ ਮਹਾਂਪੁਰਖ ਉਸ ਨੂੰ ਰੱਬ ਨਾਲ ਜੁੜੀ ਇੱਕ ਕਹਾਣੀ ਸੁਣਾਉਂਦਾ ਹੈ।
ਤਾਂ ਉਹ ਸੇਠ ਚੁੱਪਚਾਪ ਸੁਣਦਾ ਰਹਿੰਦਾ ਹੈ। ਉਸ ਨੂੰ ਸਮਝ ਤਾਂ ਨਹੀਂ ਆਉਂਦੀ, ਪਰ ਉਹ ਫਿਰ ਵੀ ਚੁੱਪਚਾਪ ਸੁਣਦਾ ਆਪਣੇ ਘਰ ਤੱਕ ਚਲਾ ਜਾਂਦਾ ਹੈ। ਤੇ ਸੇਠ ਤਾਂ ਜਦੋਂ ਘਰ ਆਉਂਦਾ ਹੈ ਤਾਂ ਸ਼ੁਕਰ ਕਰਦਾ ਹੈ ਕਿ ਰੱਬਾ, ਮੈਂ ਆਪਣੇ ਘਰ ਪਹੁੰਚ ਗਿਆ, ਮਹਾਂਪੁਰਖ ਸੰਤਾਂ ਨੇ ਤਾਂ ਮੇਰਾ ਦਿਮਾਗ ਹੀ ਖਾ ਲਿਆ ਸੀ, ਸਮਝ ਮੈਨੂੰ ਕੋਈ ਆਈ ਨਹੀਂ। ਤਾਂ ਜਦੋਂ ਉਹ ਆਪਣੇ ਘਰ ਪਹੁੰਚਦਾ ਹੈ ਤਾਂ ਮਹਾਂਪੁਰਖ ਨੂੰ ਪਾਣੀ ਤੱਕ ਨਹੀਂ ਪੁੱਛਦਾ ਤੇ ਨਾ ਹੀ ਬੈਠਣ ਲਈ ਕਹਿੰਦਾ, ਨਾ ਹੀ ਉਹ ਮਹਾਂਪੁਰਖਾਂ ਦਾ ਧੰਨਵਾਦ ਕਰਦਾ ਹੈ ਤੇ ਕਹਿੰਦਾ ਹੈ ਕਿ ਹੁਣ ਤੁਸੀਂ ਜਾ ਸਕਦੇ ਹੋ। ਤਾਂ ਜਾਂਦੇ ਜਾਂਦੇ ਮਹਾਂਪੁਰਖ ਕਹਿੰਦੇ ਕਿ ਮੈਂ ਇੱਕ ਹੋਰ ਗੱਲ ਤੇਰੇ ਨਾਲ ਕਰਨੀ ਚਾਹੁੰਦਾ। ਤਾਂ ਸੰਤ ਬੋਲਦਾ ਕਿ ਮਹਾਂਪੁਰਖ ਕਹਿੰਦੇ ਨੇ ਕਿ ਸੱਤਵੇਂ ਦਿਨ ਤੇਰੀ ਮੌਤ ਹੋ ਜਾਣੀ ਹੈ, ਪਰ ਉਸ ਤੋਂ ਪਹਿਲਾਂ ਛੇਵੇਂ ਦਿਨ ਮੈਂ ਮਰ ਜਾਵਾਂਗਾ, ਤੇਰੇ ਤੋਂ ਇੱਕ ਦਿਨ ਪਹਿਲਾਂ ਮੈਂ ਮਰ ਜਾਵਾਂਗਾ। ਤੇ ਜਦੋਂ ਅਸੀਂ ਉੱਪਰ ਧਰਮਰਾਜ ਕੋਲ ਜਾਵਾਂਗੇ ਨਾ, ਤੇ ਉੱਥੇ ਤੇਰੀ ਕਿਤਾਬ ਦੇ ਵਰਕੇ ਤਾਂ ਸਾਰੇ ਕਾਲੇ ਹੋਣਗੇ, ਕਿਉਂਕਿ ਤੂੰ ਤਾਂ ਕਦੇ ਕੋਈ ਰੱਬ ਦਾ ਕੰਮ ਕੀਤਾ ਹੀ ਨਹੀਂ, ਨਾ ਕਦੇ ਰੱਬ ਦਾ ਨਾਮ ਲਿਆ ਏ, ਤਾਂ ਤੇਰੇ ਕਰਮਾਂ ਵਿੱਚ ਤਾਂ ਨਰਕ ਹੀ ਹੈ, ਤਾਂ ਤੇਰੇ ਵਰਕੇ ਕਾਲੇ ਹੀ ਤੈਨੂੰ ਦਿਖਣਗੇ। ਪਰ ਜਦ ਤੇਰੇ ਆਖਰੀ ਸੱਤ ਦਿਨਾਂ ਦੀ ਗੱਲ ਆਏਗੀ ਨਾ, ਤਾਂ ਉੱਥੇ ਧਰਮਰਾਜ ਤੈਨੂੰ ਕਹਿਣਗੇ ਕਿ ਤੂੰ ਇਹਨਾਂ ਸੱਤਾਂ ਦਿਨਾਂ ਵਿੱਚ ਇੱਕੋ ਹੀ ਚੰਗਾ ਕੰਮ ਕੀਤਾ ਹੈ, ਜੋ ਮਹਾਂਪੁਰਖਾਂ ਨਾਲ ਸਮਾਂ ਬਿਤਾਇਆ ਹੈ, ਉਹਨਾਂ ਦੀ ਸੰਗਤ ਕੀਤੀ ਹੈ, ਤੇ ਦੱਸ ਉਸ ਦਾ ਫਲ ਤੈਨੂੰ ਅਸੀਂ ਹੁਣ ਸ਼ੁਰੂ ਵਿੱਚ ਦਈਏ ਜਾਂ ਅੰਤ ਵਿੱਚ ਦਈਏ? ਕੁਝ ਹੀ ਸਮਾਂ ਤੈਨੂੰ ਸਵਰਗਾਂ ਦਾ ਸੁੱਖ ਨਸੀਬ ਹੋਵੇਗਾ, ਤਾਂ ਤੂੰ ਕਹਿ ਦਵੀਂ ਕਿ ਮੈਨੂੰ ਪਹਿਲਾਂ ਹੀ। ਸੇਠ ਤਾਂ ਪਹਿਲਾਂ ਹੀ ਸੰਤਾਂ ਦੀ ਗੱਲਾਂ ਤੋਂ ਅੱਕਿਆ ਪਿਆ ਸੀ, ਕਹਿੰਦਾ ਠੀਕ ਠੀਕ ਹੈ, ਕੋਈ ਗੱਲ ਨਹੀਂ, ਮਹਾਂਪੁਰਖੋ ਦੇਖ ਲਵਾਂਗੇ। ਤਾਂ ਮਹਾਂਪੁਰਖ ਉੱਥੋਂ ਚਲੇ ਜਾਂਦੇ ਨੇ। ਤਾਂ ਫਿਰ ਸਮਾਂ ਬੀਤਦਾ ਹੈ। ਤਾਂ ਛੇਵੇਂ ਦਿਨ ਸੇਠ ਆਪਣੇ ਮਨ ਹੀ ਮਨ ਸੋਚਦਾ ਹੈ ਕਿ ਕਿਉਂ ਨਾ ਮੈਂ ਜਾ ਕੇ ਉਹ ਮਹਾਂਪੁਰਖ ਦੀ ਝੌਂਪੜੀ ਵਿੱਚ ਦੇਖਾਂ ਕਿ ਉਸ ਨੂੰ ਕੁਝ ਹੋਇਆ ਜਾਂ ਨਹੀਂ। ਤੇ ਜਦ ਛੇਵੇਂ ਦਿਨ ਉਹ ਮਹਾਂਪੁਰਖ ਦੀ ਝੌਂਪੜੀ ਵਿੱਚ ਜਾਂਦਾ ਹੈ ਤਾਂ ਦੇਖਦਾ ਹੈ ਕਿ ਉੱਥੇ ਚੱਦਰ ਵਿਛੀਆਂ ਹੁੰਦੀਆਂ ਨੇ, ਲੋਕ ਇਕੱਠੇ ਹੋਏ ਹੁੰਦੇ ਨੇ ਤੇ ਪਤਾ ਚੱਲਦਾ ਹੈ ਕਿ ਮਹਾਂਪੁਰਖ ਜੀ ਤਾਂ ਸਵੇਰ ਦੇ ਹੀ ਜੀਵਨ ਸੁਧਾਰ ਗਏ ਨੇ। ਤਾਂ ਇਹ ਗੱਲ ਦੇਖ ਕੇ ਸੇਠ ਡਰ ਜਾਂਦਾ ਹੈ, ਘਬਰਾ ਜਾਂਦਾ ਹੈ ਕਿ ਹੁਣ ਕੱਲ੍ਹ ਨੂੰ ਮੈਂ ਮਰ ਜਾਣਾ ਹੈ, ਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਆਪਣੇ ਘਰ ਬੁਲਾ ਲੈਂਦਾ ਹੈ ਤੇ ਦੱਸਦਾ ਹੈ ਕਿ ਮੇਰੇ ਕੋਲ ਹੁਣ ਜ਼ਿਆਦਾ ਸਮਾਂ ਨਹੀਂ, ਮੈਂ ਹੁਣ ਮਰ ਜਾਵਾਂਗਾ। ਸਾਰੇ ਰਿਸ਼ਤੇਦਾਰ ਹੈਰਾਨ ਹੁੰਦੇ ਨੇ ਕਿ ਤੂੰ ਚੰਗਾ ਭਲਾ ਹੈ, ਤੈਨੂੰ ਕੋਈ ਰੋਗ ਨਹੀਂ, ਬਿਮਾਰੀ ਨਹੀਂ, ਤੂੰ ਕਿਵੇਂ ਮਰ ਜਾਵੇਂਗਾ? ਤਾਂ ਉਹ ਕਹਿੰਦਾ ਹੈ ਕਿ ਨਹੀਂ, ਪਹਿਲਾਂ ਤਾਂ ਮੈਂ ਉਸ ਮਹਾਂਪੁਰਖ ਦੀ ਗੱਲ ਤੇ ਯਕੀਨ ਨਹੀਂ ਸੀ ਕੀਤਾ, ਪਰ ਹੁਣ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਹੁਣ ਕੱਲ੍ਹ ਨੂੰ ਮਰ ਜਾਵਾਂਗਾ। ਤਾਂ ਇੱਦਾਂ ਹੀ ਹੋਇਆ, ਸੱਤਵੇਂ ਦਿਨ ਸੇਠ ਵੀ ਮਰ ਗਿਆ। ਤੇ ਜਦ ਉਹ ਧਰਮਰਾਜ ਕੋਲ ਜਾਂਦਾ ਹੈ ਤਾਂ ਉੱਥੇ ਜਦੋਂ ਸੇਠ ਦੇ ਕਰਮਾਂ ਦੀ ਕਿਤਾਬ ਫਰੋਲੀ ਜਾਂਦੀ ਹੈ ਤਾਂ ਉੱਥੇ ਉਸ ਨੂੰ ਆਪਣੀ ਕਿਤਾਬ ਦੇ ਸਾਰੇ ਪੰਨੇ ਕਾਲੇ ਹੀ ਦਿਖਦੇ ਨੇ। ਧਰਮਰਾਜ ਕਹਿੰਦਾ ਹੈ ਕਿ ਤੂੰ ਕੋਈ ਜ਼ਿੰਦਗੀ ਵਿੱਚ ਰੱਬ ਦਾ ਨਾਮ ਤੇ ਲਿਆ ਨਹੀਂ, ਕੋਈ ਚੰਗਾ ਕੰਮ ਤੇ ਕੀਤਾ ਨਹੀਂ, ਹੁਣ ਤੈਨੂੰ ਤਾਂ ਨਰਕ ਹੀ ਮਿਲੇਗਾ।
ਪਰ ਜਿਹੜੇ ਤੇਰੇ ਆਖਰੀ ਸੱਤ ਦਿਨ ਨੇ, ਉਹਨਾਂ ਵਿੱਚ ਤੂੰ ਸੰਤਾਂ ਦੀ ਸੰਗਤ ਕੀਤੀ ਹੈ, ਤਾਂ ਇਸ ਲਈ ਤੈਨੂੰ ਥੋੜ੍ਹਾ ਸਮਾਂ ਸਵਰਗਾਂ ਦਾ ਵੀ ਮਿਲੇਗਾ। ਤੇ ਦੱਸ ਹੁਣ ਇਸ ਥੋੜ੍ਹਾ ਸਮਾਂ ਸਵਰਗਾਂ ਦਾ ਤੂੰ ਆਪਣੇ ਨਰਕ ਭੋਗਣ ਤੋਂ ਪਹਿਲਾਂ ਲੈਣਾ ਚਾਹੁੰਦਾ ਹੈ ਜਾਂ ਬਾਅਦ ਵਿੱਚ? ਤਾਂ ਉੱਥੇ ਸੇਠ ਨੂੰ ਮਹਾਂਪੁਰਖ ਦੀ ਗੱਲ ਯਾਦ ਆ ਜਾਂਦੀ ਹੈ ਕਿ ਉਹ ਕਹਿੰਦੇ ਸੀ ਕਿ ਕਹਿ ਦੇਣਾ ਕਿ ਮੈਨੂੰ ਪਹਿਲਾਂ ਚਾਹੀਦਾ। ਤਾਂ ਸੇਠ ਧਰਮਰਾਜ ਨੂੰ ਕਹਿੰਦਾ ਕਿ ਮੈਨੂੰ ਇਹ ਥੋੜ੍ਹਾ ਜਿਹਾ ਸਮਾਂ ਪਹਿਲਾਂ ਹੀ ਚਾਹੀਦਾ ਹੈ। ਤਾਂ ਉੱਥੋਂ ਜਮ ਉਸ ਨੂੰ ਲੈ ਕੇ ਜਾਂਦੇ ਨੇ ਤੇ ਜਦ ਸਵਰਗਾਂ ਦਾ ਨੇੜ ਆਉਂਦਾ ਹੈ ਤਾਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ, ਬੜੀ ਹੀ ਪਿਆਰੀ ਖੁਸ਼ਬੂ। ਤਾਂ ਸੇਠ ਜਮ ਨੂੰ ਪੁੱਛਦਾ ਹੈ ਕਿ ਇੰਨੀ ਵਧੀਆ ਖੁਸ਼ਬੂ ਕਿੱਥੋਂ ਆ ਰਹੀ ਹੈ? ਤਾਂ ਜਮ ਦੱਸਦੇ ਨੇ ਕਿ ਸਵਰਗਾਂ ਦਾ ਦਰਵਾਜ਼ਾ ਨੇੜੇ ਆ ਰਿਹਾ ਹੈ। ਤੇ ਜਦ ਉਹ ਸਵਰਗਾਂ ਦੇ ਦਰਵਾਜ਼ੇ ਤੇ ਪਹੁੰਚਦੇ ਨੇ ਤਾਂ ਜਮ ਸੇਠ ਨੂੰ ਕਹਿੰਦੇ ਨੇ ਕਿ ਇਸ ਤੋਂ ਅੱਗੇ ਅਸੀਂ ਨਹੀਂ ਜਾ ਸਕਦੇ, ਇਸ ਤੋਂ ਅੱਗੇ ਸਾਡਾ ਰਸਤਾ ਨਹੀਂ ਹੈ, ਤੂੰ ਚਲਿਆ ਜਾ, ਪਰ ਗੱਲ ਯਾਦ ਰੱਖੀਂ ਕਿ ਤੇਰੇ ਕੋਲ ਇੰਨਾ ਕੁ ਹੀ ਸਮਾਂ ਹੈ ਤੇ ਆਪਣਾ ਇੰਨਾ ਸਮਾਂ ਬਿਤਾ ਕੇ ਵਾਪਸ ਆ ਜਾਵੀਂ। ਜੇਕਰ ਤੂੰ ਲੇਟ ਆਇਆ ਤਾਂ ਅਸੀਂ ਤੈਨੂੰ ਬੜਾ ਹੀ ਘਸੀਟ ਘਸੀਟ ਕੇ ਕੁੱਟਾਂਗੇ, ਮਾਰਾਂਗੇ, ਤੈਨੂੰ ਤਸੀਹੇ ਦੇਵਾਂਗੇ। ਤਾਂ ਇਹ ਗੱਲ ਸੁਣ ਕੇ ਸੇਠ ਉੱਥੋਂ ਸਵਰਗਾਂ ਦੇ ਅੰਦਰ ਚਲਾ ਜਾਂਦਾ ਹੈ ਤੇ ਅੰਦਰ ਜਾਂਦਾ ਹੋਇਆ ਪਿੱਛੇ ਨੂੰ ਵਾਰ-ਵਾਰ ਦੇਖਦਾ ਹੈ ਤਾਂ ਜਮ ਉਸ ਨੂੰ ਇਹੀ ਬੋਲਦੇ ਨੇ ਕਿ ਸਮਾਂ ਥੋੜ੍ਹਾ ਹੈ, ਛੇਤੀ ਆ ਜਾਵੀਂ। ਤਾਂ ਜਦ ਉਹ ਸਵਰਗਾਂ ਦੇ ਅੰਦਰ ਚਲਾ ਜਾਂਦਾ ਹੈ ਤਾਂ ਉੱਥੇ ਕੀ ਦੇਖਦਾ ਹੈ ਕਿ ਸਤਸੰਗ ਚੱਲ ਰਿਹਾ ਹੁੰਦਾ ਹੈ, ਸਭ ਸੰਗਤਾਂ ਬੈਠੀਆਂ ਹੁੰਦੀਆਂ ਨੇ, ਸਤਸੰਗ ਦਾ ਆਨੰਦ ਮਾਣ ਰਹੀਆਂ ਹੁੰਦੀਆਂ ਨੇ। ਤਾਂ ਉੱਥੇ ਉਸ ਨੂੰ ਉਹੀ ਮਹਾਂਪੁਰਖ ਮਿਲ ਜਾਂਦਾ ਹੈ ਜੋ ਉਸ ਨੂੰ ਕਹਿੰਦਾ ਸੀਗਾ ਕਿ ਤੂੰ ਸੱਤਵੇਂ ਦਿਨ ਮਰ ਜਾਣਾ ਹੈ। ਤੇ ਜਦ ਉਹ ਉਹ ਮਹਾਂਪੁਰਖ ਦੇ ਕੋਲ ਬੈਠਦਾ ਹੈ ਤਾਂ ਸਾਰੀ ਗੱਲਬਾਤ ਦੱਸਦਾ ਹੈ ਕਿ ਮੇਰੇ ਕੋਲ ਸਮਾਂ ਬਹੁਤ ਥੋੜ੍ਹਾ ਹੈ, ਪਿੱਛੋਂ ਜਮ ਮੈਨੂੰ ਆਵਾਜ਼ਾਂ ਦਿੰਦੇ ਨੇ ਕਿ ਸਮਾਂ ਥੋੜ੍ਹਾ ਹੈ, ਛੇਤੀ ਆ ਜਾ, ਪਰ ਮੇਰਾ ਤਾਂ ਇੱਥੋਂ ਉੱਠਣ ਨੂੰ ਦਿਲ ਹੀ ਨਹੀਂ ਕਰਦਾ, ਦਿਲ ਕਰਦਾ ਜਿੰਨਾ ਜ਼ਿਆਦਾ ਸਮਾਂ ਹੋਵੇ ਮੈਂ ਇੱਥੇ ਹੀ ਬੈਠਿਆ ਰਵਾਂ। ਜਿਸ ਬੰਦੇ ਨੇ ਕਦੇ ਵੀ ਆਪਣੇ ਜੀਵਨ ਦੇ ਵਿੱਚ ਰੱਬ ਦਾ ਨਾਮ ਨਹੀਂ ਲਿਆ, ਸਤਸੰਗ ਨਹੀਂ ਕੀਤਾ, ਉਸ ਦਾ ਹੁਣ ਇੱਥੇ ਉੱਠਣ ਨੂੰ ਦਿਲ ਨਹੀਂ ਕਰ ਰਿਹਾ। ਇਹੀ ਜੇ ਵੱਧ ਸਮਾਂ ਅਸੀਂ ਆਪਣੀ ਜ਼ਿੰਦਗੀ 'ਚ ਲਗਾ ਲੈਂਦੇ ਤਾਂ ਅੱਜ ਇਹ ਸਮਾਂ ਹੀ ਨਾ ਆਉਂਦਾ। ਤਾਂ ਉਹ ਮਹਾਂਪੁਰਖ ਉਸ ਨੂੰ ਕਹਿੰਦੇ ਨੇ ਕਿ ਸੇਠਾ, ਤੂੰ ਚੰਗੀ ਜਗ੍ਹਾ ਤੇ ਆ ਕੇ ਬੈਠਾ ਹੈ, ਇੱਥੇ ਉਹ ਜੰਮ ਨਹੀਂ ਆ ਸਕਦੇ, ਕਦੇ ਵੀ ਨਹੀਂ ਐਂਟਰ ਹੋ ਸਕਦੇ, ਤਾਂ ਤੂੰ ਇੱਥੇ ਬੈਠ, ਹੁਣ ਆਪਣਾ ਮਨ ਸਤਸੰਗ ਵਿੱਚ ਲਗਾ। ਤੇਰੇ ਕੋਲੋਂ ਜਿੰਨਾ ਵੀ ਸਮਾਂ ਤੂੰ ਸਤਸੰਗ ਕਰ, ਜੋ ਕੰਮ ਤੂੰ ਆਪਣੇ ਜੀਵਨ ਵਿੱਚ ਪਹਿਲਾਂ ਨਹੀਂ ਕੀਤਾ ਹੁਣ ਕਰ। ਤਾਂ ਜੰਮ ਫਿਰ ਉੱਥੋਂ ਵਾਪਸ ਅਕਾਲ ਪੁਰਖ ਕੋਲ ਜਾਂਦੇ ਨੇ ਤਾਂ ਕਹਿੰਦੇ ਨੇ ਕਿ ਉਹ ਤਾਂ ਅਕਾਲ ਪੁਰਖ ਜੀ ਵਾਪਸ ਹੀ ਨਹੀਂ ਆ ਰਿਹਾ, ਉਹ ਤਾਂ ਸਵਰਗਾਂ ਵਿੱਚ ਜਾ ਕੇ ਹੀ ਬੈਠ ਗਿਆ। ਤਾਂ ਅਕਾਲ ਪੁਰਖ ਉਸ ਜੰਮ ਨੂੰ ਕਹਿੰਦੇ ਨੇ ਕਿ ਤੁਸੀਂ ਅੱਗੇ ਨਾ ਜਾਇਓ ਤੇ ਨਾ ਹੀ ਉੱਥੇ ਅੱਗੇ ਮੈਂ ਜਾ ਸਕਦਾ। ਜਿਸ ਜਗ੍ਹਾ ਤੇ ਉਹ ਜਾ ਕੇ ਬੈਠ ਗਿਆ ਹੈ ਨਾ, ਉੱਥੋਂ ਅਸੀਂ ਉਸ ਨੂੰ ਹੁਣ ਲਿਆ ਨਹੀਂ ਸਕਦੇ, ਇਹ ਹੁਣ ਉੱਥੇ ਹੀ ਬੈਠਾ ਰਹੇਗਾ। ਤਾਂ ਇੱਦਾਂ ਹੀ ਸਾਧ ਸੰਗਤ ਜੀ, ਅਸੀਂ ਜੇਕਰ ਆਪਣੀ ਜ਼ਿੰਦਗੀ ਜੋ ਚੱਲ ਰਹੀ ਹੈ ਉਸ ਵਿੱਚ ਜਿੰਨਾ ਪਰਮਾਤਮਾ ਦਾ ਨਾਮ ਲਵਾਂਗੇ, ਜਿੰਨਾ ਪਰਮਾਤਮਾ ਨਾਲ ਜ਼ਿਆਦਾ ਜੁੜਾਂਗੇ, ਸਾਨੂੰ ਓਨਾ ਹੀ ਸਮਾਂ ਉੱਪਰ ਸਵਰਗਾਂ ਵਿੱਚ ਜ਼ਿਆਦਾ ਮਿਲੇਗਾ। ਇਸ ਲਈ ਸਾਨੂੰ ਆਪਣੀ ਜ਼ਿੰਦਗੀ ਦੇ ਹਰ ਇੱਕ ਪਲ ਨੂੰ ਗਵਾਉਣਾ ਨਹੀਂ ਚਾਹੀਦਾ। ਆਪਣੇ ਹਰ ਇੱਕ ਪਲ ਦੇ ਨਾਲ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆਉਣਾ ਚਾਹੀਦਾ ਹੈ, ਤਾਂ ਜੋ ਅਸੀਂ ਵੀ ਅੱਗੇ ਸਵਰਗਾਂ ਵਿੱਚ ਵੱਧ ਤੋਂ ਵੱਧ ਸਮਾਂ ਕੱਟ ਸਕੀਏ। ਤਾਂ ਇੱਦਾਂ ਉਸ ਮਹਾਂਪੁਰਖ ਨੇ ਉਸ ਸੇਠ ਨੂੰ ਉੱਪਰ ਸਵਰਗਾਂ ਦਾ ਰਸਤਾ ਦਿਖਾਇਆ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਲਈ ਮਿਲਿਆ ਹੋਵੇਗਾ, ਤਾਂ ਤੁਸੀਂ ਅੱਜ ਹੀ ਸਿਮਰਨ ਕਰਨਾ ਸ਼ੁਰੂ ਕਰ ਦਿਓਗੇ, ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ Nitnem ਵੀ ਕਰਨਾ ਸ਼ੁਰੂ ਕਰ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।